ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਨ੍ਹਾਂ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਇਹ ਬਾਬਾ ਸੁਰਜੀਤ ਸਿੰਘ ਜੀ, ਜੋ ਪਿਆਰੇ ਬਾਬਾ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਰਹਿ ਕੇ ਇਹਨਾਂ ਨੇ ਕਾਫੀ ਸਮਾਂ ਸੇਵਾ ਕੀਤੀ ਹੈ ਤੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਇਸ ਵੇਲੇ ਕੈਲੀਫੋਰਨੀਆ ਦੇ ਫ੍ਰੈਜ਼ਨੋ ਸ਼ਹਿਰ ਦੇ ਵਿੱਚ ਇਹ ਰਹਿੰਦੇ ਆ। ਬੜੇ ਪਿਆਰ ਵਾਲੇ ਆ, ਸਾਰਿਆਂ ਨੂੰ ਪਿਆਰ ਕਰਦੇ ਆ। ਤੇ ਇਸ ਕਰਕੇ ਇਹ ਜਿਹੜੇ ਪੁਰਾਣੇ ਸਾਡੇ ਵਿਹੰਗਮਾਂ ਦੇ ਵਿੱਚੋਂ, ਪੁਰਾਣੇ ਸੇਵਾਦਾਰਾਂ ਦੇ ਵਿੱਚੋਂ ਇਹੀ ਰਹਿ ਗਏ, ਜਿੱਦਾਂ ਬਾਬਾ ਸੀਤਲ ਸਿੰਘ ਜੀ, ਸੰਤ ਬਾਬਾ ਅਮਰ ਸਿੰਘ ਜੀ ਬਲੂੰਦੀ ਵਾਲੇ, ਤੇ ਪੁਰਾਣੇ ਪੁਰਾਣਿਆਂ ਦੇ ਇਹ ਬਾਲ ਸਖਾਈ ਮਿੱਤਰ ਸਦਾਏ, ਜਿਨ੍ਹਾਂ ਨੇ ਬਾਬਾ ਜੀ ਦੇ ਚਰਨਾਂ ਵਿੱਚ ਰਹਿ ਕੇ ਸੇਵਾਵਾਂ ਕੀਤੀਆਂ ਨੇ। ਸੋ ਸਾਨੂੰ ਅੱਜ ਬੜੀ ਖੁਸ਼ੀ ਹੋਈ ਹੈ, ਉਹ ਆਪਦੇ ਜਿੱਥੇ ਉਹਨਾਂ ਦੀ ਰਿਹਾਇਸ਼ ਹੈ ਸਰਕਾਰ ਵੱਲੋਂ, ਤੇ ਉੱਥੇ ਸਾਨੂੰ ਇਹ ਲੈ ਕੇ ਆਏ ਆ ਆਪਦੇ ਕਮਰੇ ਦੇ ਵਿੱਚ। ਸਾਨੂੰ ਬਹੁਤ ਖੁਸ਼ੀ ਹੋਈ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਜੀ। ਸੋ ਇਹਨਾਂ ਦਾ ਜੋ ਪਿੰਡ ਹੈ, ਜ਼ਿਲ੍ਹਾ ਮੋਗਾ, ਪਿੰਡ ਨਿਧਾ ਵਾਲਾ ਹੈ ਨਾ ਜੀ?
ਸੱਦਾ ਸਿੰਘ ਵਾਲਾ।
ਸੱਦਾ ਸਿੰਘ ਵਾਲਾ, ਸੱਦਾ ਸਿੰਘ ਵਾਲਾ ਇਹਨਾਂ ਦਾ ਪਿੰਡ ਹੈ। ਤੇ ਇਹਨਾਂ ਨੇ ਬਸ ਬਾਬਾ ਜੀ ਦੇ ਘਰ ਦੇ ਨਾਲ ਬਹੁਤ ਸੇਵਾਵਾਂ ਕੀਤੀਆਂ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਤੁਸੀਂ ਫਿਰ ਜਦੋਂ ਪਹਿਲਾਂ ਆਏ ਹੋ ਬਾਬਾ ਜੀ ਕੋਲ?
ਹਾਂਜੀ, ਮੈਂ ਜਦੋਂ ਛੋਟਾ ਸੀ, 4-5 ਸਾਲ ਦਾ ਸੀਗਾ।
ਅੱਛਾ ਜੀ।
ਉਸ ਟਾਈਮ ਤੇ ਮੈਨੂੰ ਮਾਤਾ ਨਿਕਲੀ ਸੀ। ਅੱਛਾ। ਤੇ ਉਸ ਟਾਈਮ ਤੇ ਮੇਰੀਆਂ ਲੱਤਾਂ ਮਾਰੀਆਂ ਗਈਆਂ ਸੀ।
ਅੱਛਾ ਜੀ।
ਜਦੋਂ ਲੱਤਾਂ ਮਾਰੀਆਂ ਗਈਆਂ, ਇਲਾਜ ਬਹੁਤ ਕੀਤੇ। ਅੱਛਾ। ਟੋਏ ਟਾਏ ਪੱਟ ਕੇ ਭਖਾਰੇ ਵੀ ਦਿੱਤੇ, ਪਰ ਉਹ ਠੀਕ ਨਹੀਂ ਹੋਇਆ।
ਠੀਕ ਨਹੀਂ।
ਤੇ ਮੇਰਾ ਸਾਰਾ ਸਰੀਰ ਠੀਕ ਹੋ ਗਿਆ, ਲੱਤਾਂ ਮੇਰੀਆਂ ਸਿੱਧੀਆਂ ਨਹੀਂ ਹੋਈਆਂ, ਮੁੜ ਕੇ ਇਕੱਠੀਆਂ ਹੋ ਗਈਆਂ।
ਅੱਛਾ ਜੀ।
ਅਤੇ ਫਿਰ ਮੈਂ, ਸਾਡੇ ਪਿੰਡ ਹੀ ਸੰਤ ਹੁੰਦੇ ਸੀ ਇੱਕ ਨਿਰਮਲੇ। ਅੱਛਾ। ਉਹਨਾਂ ਨੇ ਮੈਨੂੰ ਸਹਿਜ ਪਾਠ ਦਾ ਕਰਵਾਤਾ, ਸਹਿਜ ਪੂਰਾ ਸੰਤ ਦੇ ਕੇ ਨਾ ਪਾਠ ਕਰ ਲਾ। ਸਾਡੇ ਪਿੰਡੋਂ 15-20 ਪਾਠੀ ਬਾਬਾ ਨੰਦ ਸਿੰਘ ਦੀ ਜਿਹੜੀ ਬਰਸੀ ਹੁਣ ਆ ਰਹੀ ਹੈ, ਹਾਂਜੀ। ਬਰਸੀ ਤੇ ਪਾਠੀ ਆਉਂਦੇ ਹੁੰਦੇ ਸੀਗੇ। ਅੱਛਾ। ਉਹਨਾਂ ਦੇ ਨਾਲ ਫਿਰ ਮੈਂ ਪਾਠਾਂ ਦੇ ਵਿੱਚ ਹੀ ਉੱਥੇ ਨਾਨਕਸਰ ਆਇਆ ਸੀਗਾ ਬਾਬਾ ਜੀ ਕੋਲੇ। ਉੱਥੇ ਨਾਨਕਸਰ ਜਦੋਂ ਪਾਠਾਂ ਦੇ ਵਿੱਚ ਆਇਆ, ਮੈਂ ਪਾਠਾਂ 'ਚ ਲੱਗਿਆ ਸੀ ਤੇ ਜਦੋਂ ਕੋਤਰੀ ਦੇ ਭੋਗ ਪਏ ਬਾਬਾ ਜੀ ਦੀ ਬਰਸੀ ਦੇ, ਤੇ ਮੈਂ ਬਾਬਾ ਜੀ ਨੂੰ ਬੇਨਤੀ ਕੀਤੀ, ਮੈਂ ਕਿਹਾ, "ਬਾਬਾ ਜੀ, ਮੈਂ ਤੁਹਾਡੇ ਕੋਲ ਹੀ ਰਹਿਣਾ।" ਬਾਬਾ ਜੀ ਕਹਿੰਦੇ ਵੀ ਸਾਡੇ ਕੋਲ ਹੀ ਰਹਿਣਾ? ਮੈਂ ਕਿਹਾ ਹਾਂਜੀ। ਤੇ ਬਾਬਾ ਜੀ ਕਹਿੰਦੇ, ਜੇ ਸਾਡੇ ਕੋਲ ਹੀ ਰਹਿਣਾ ਤਾਂ ਅਸੀਂ ਘਰੇ ਨਹੀਂ ਜਾਣ ਦੇਣਾ।
ਅਰੇ ਵੀ ਘਰ ਨਹੀਂ ਜਾਣਾ।
ਹਾਂ, ਮੈਂ ਕਿਹਾ ਨਹੀਂ ਜਾਂਦਾ। ਫਿਰ ਮੈਂ 1957 'ਚ ਹੀ ਬਾਬਾ ਜੀ ਦੇ ਚਰਨਾਂ 'ਚ ਉੱਥੇ ਰਹਿ ਪਿਆ।
ਠੀਕ ਹੈ।
ਉੱਥੇ ਰਹਿ ਕੇ ਫਿਰ ਆਪਣੇ ਜਿਹੜਾ ਤਾਂ ਆਪਣੇ ਆਪਣੇ ਸੱਚਖੰਡ ਦੇ ਸਾਹਮਣੇ ਬੁੰਗਾ, ਉਹਦੇ ਬੁੰਗੇ ਦੇ ਵਿੱਚ ਮੈਂ ਰਹਿੰਦਾ ਹੁੰਦਾ ਸੀ।
ਹਾਂਜੀ।
ਤੇ ਜਿਹੜਾ ਪੂਰਨਮਾਸੀ ਵਾਲਾ ਸੱਚਖੰਡ ਹੈ ਸਾਹਮਣੇ, ਉੱਥੇ ਮੇਰੀ ਸੰਪਟ ਪਾਠ 'ਚ ਰੌਲ ਹੁੰਦੀ ਸੀ, 10 ਤੋਂ 12 ਦਿਨੇ, 10 ਤੋਂ 12 ਰਾਤ ਨੂੰ। ਤੇ ਬਾਕੀ ਫਿਰ ਕੀਰਤਨ ਦੇ ਨਾਲ ਇੱਥੇ ਇੱਧਰ ਕੀਰਤਨ ਵਾਲਿਆਂ 'ਚ ਹੁੰਦੀ ਸੀ।
ਕੀਰਤਨ 'ਚ ਫਿਰ ਤੁਸੀਂ ਟੱਲੀਆਂ ਵਜਾਉਂਦੇ ਸੀ ਕਿ
ਕੀਰਤਨ ਵੀ ਮੈਂ ਵਾਜਾ ਤੇ ਸਿੱਧਾ ਕੀਰਤਨ ਕਰਦਾ ਸੀ।
ਅੱਛਾ, ਸਿੱਧਾ ਕੀਰਤਨ।
ਹਾਂਜੀ, ਧਾਰ ਨਾਲ। ਤੇ ਕੇਰਥੋਂ ਤੋਂ ਸਿੱਖਿਆ ਸੀ ਕੀਰਤਨ। ਤੇ ਫਿਰ ਇੱਥੇ ਬਾਬਾ ਜੀ ਨੂੰ ਮੈਂ ਨਿਆਣਾ ਸੀਗਾ, ਤੇ ਬਾਬਾ ਜੀ ਮੈਂ ਕਿਹਾ ਜੀ ਮੇਰੀਆਂ ਤਾਂ ਲੱਤਾਂ ਮਤਲਬ ਠੀਕ ਕਰਕੇ ਦਿਓ। ਬਾਬਾ ਜੀ ਕਹਿੰਦੇ ਨਹੀਂ, ਰਹਿਣ ਦੇ, ਠੀਕ ਹੈ, ਮੌਜਾਂ ਕਰੇਗਾ। ਮੈਂ ਕਿਹਾ ਜੀ, ਫਿਰ ਜ਼ਿਆਦੇ ਕਰਨ ਤੇ ਬਾਬਾ ਜੀ ਕਹਿੰਦੇ ਚੰਗਾ। ਆਪਣੇ ਅੰਮ੍ਰਿਤਸਰ ਤੋਂ ਜੈ ਰਾਮ ਸੋਹਰੀ ਆਉਂਦੇ ਹੁੰਦੇ ਸੀਗੇ।
ਅੱਛਾ।
ਜੈ ਰਾਮ ਸੋਹਰਾਂ ਦੇ ਨਾਲ ਮੈਨੂੰ ਅੰਮ੍ਰਿਤਸਰ ਭੇਜਤਾ ਬਾਬਾ ਜੀ ਨੇ। ਅੱਛਾ। ਕਹਿੰਦੇ ਵੀ ਇਹਨੂੰ ਡਾਕਟਰ ਨੂੰ ਦਿਖਾ ਦਿਓ। ਡਾਕਟਰ ਕਰਮ ਸਿੰਘ ਹੁੰਦਾ ਸੀ ਉਸ ਟਾਈਮ ਤੇ, ਅੱਛਾ, ਹੱਡੀਆਂ ਦਾ। ਉੱਥੇ ਲਿਜਾ ਕੇ ਉਹਨਾਂ ਨੇ ਮੈਨੂੰ ਅਗਲੇ ਦਿਨ ਹੀ ਡਾਕਟਰ ਦੇ ਗਏ, ਉਹਨੇ ਟੈਸਟ ਕੀਤਾ ਸਾਰਾ। ਉਹ ਕਹਿੰਦਾ ਵੀ ਹੋ ਜਾਣਗੀਆਂ, 2-3 ਸਾਲ ਲੱਗਣਗੇ, ਜੇ ਜੋੜਾਂ ਦਾ, ਗੋਡਿਆਂ ਦਾ, ਚੂਕਣਿਆਂ ਦਾ ਕੱਲਾ ਕੱਲਾ ਆਪਰੇਸ਼ਨ ਕਰਨਾ ਪਊਗਾ। ਅੱਛਾ। ਮੈਂ ਕਿਹਾ ਮੈਂ ਤਾਂ ਨਹੀਂ ਇੰਨਾ ਚਿਰ ਰਹਿੰਦਾ ਗਾ, ਮੈਨੂੰ ਤਾਂ ਉੱਥੇ ਛੱਡਿਓ। ਮੈਂ ਤੀਜੇ ਦਿਨ ਹੀ ਫਿਰ ਮੁੜ ਆਇਆ।
ਫਿਰ ਮੁੜ ਆਇਆ।
ਤੀਜੇ ਦਿਨ ਜਦੋਂ ਆਇਆ ਤੇ ਬਾਬਾ ਜੀ ਗਏ ਸੀ ਦਿੱਲੀ, ਕਹਿੰਦੇ ਸੁਰਜੀਤ ਮੁੜ ਆਇਆ, ਆ ਗਿਆ। ਬਾਬਾ ਜੀ ਕਹਿੰਦੇ ਚੰਗਾ ਹੋ ਗਿਆ, ਆ ਗਿਆ ਤਾਂ। ਬਾਬਾ ਜੀ ਦੀ ਕਿਰਪਾ ਦੇ ਨਾਲ ਫਿਰ ਦੇਖ ਲਓ ਬਹੁਤ ਵਧੀਆ।
ਫਿਰ ਜਦੋਂ ਬਾਬਾ ਜੀ ਨੇ ਭਾਣਾ ਵਰਤਾਇਆ, ਤੁਸੀਂ ਉਸ ਤੋਂ ਕਿੰਨੀ ਦੇਰ ਬਾਅਦ ਉੱਥੋਂ ਨਾਨਕਸਰੋਂ
ਉਸ ਟਾਈਮ ਵੀ ਮੈਂ ਉੱਥੇ ਹੀ ਸੀ ਬਾਬਾ ਜੀ ਕੋਲ। ਉਦੋਂ ਮੈਂ 65 ਚ ਆਇਆ, ਬਾਬਾ ਜੀ ਨੇ 63 ਚ ਭਾਣਾ ਵਰਤਾਇਆ ਨਾ।
ਤੁਸੀਂ 65 ਚ ਆ ਗਏ?
ਹਾਂ, ਮੈਂ ਫਿਰ 65 ਚ ਆਪਣੇ ਫਿਰ ਸੀਤਲ ਇੱਥੇ ਆ ਗਿਆ ਸੀ ਅਮਰੀਕਾ ਚ। ਹਾਂ। ਤੇ ਇਹਨੇ ਮੈਨੂੰ ਜ਼ੋਰ ਲਾਇਆ ਵੀ ਤੂੰ ਇੱਥੇ ਆ ਜਾ।
ਇਹ ਕਲਕੱਤੇ ਇਹ ਵੀ ਰਹੇ ਬਾਬਾ ਸੀਤਲ ਸਿੰਘ?
ਹਾਂ, ਪਹਿਲਾਂ ਕਲਕੱਤੇ ਚਲਾ ਗਿਆ ਸੀ ਨਾ ਸੀਤਲ। ਅੱਛਾ। ਤੇ ਕਲਕੱਤੇ ਇਹਨੇ ਮੈਨੂੰ ਬਹੁਤ ਜ਼ੋਰ ਲਾਇਆ ਵੀ ਤੂੰ ਕਲਕੱਤੇ ਆ ਜਾ। ਮੈਂ ਕਿਹਾ ਵੀ ਮੈਂ ਨਹੀਂ ਆਉਣਾ ਗਾ। ਫਿਰ ਜ਼ਿਆਦਾ ਕਹਿਣ ਤੇ ਫਿਰ ਮੈਂ 65 ਚ ਕਲਕੱਤੇ ਚਲਾ ਗਿਆ।
65 ਦੇ ਵਿੱਚ?
ਹਾਂ, 65 ਦੇ ਵਿੱਚ ਕਲਕੱਤੇ।
ਇਹ ਤੁਹਾਡੇ ਤੋਂ ਪਹਿਲਾਂ ਚਲੇ ਗਏ ਸੀ?
ਹਾਂ, ਪਹਿਲਾਂ ਸੀਤਲ ਪਹਿਲਾਂ ਚਲਾ ਗਿਆ ਸੀ।
ਅੱਛਾ, ਉੱਥੇ।
ਤੇ ਹਾਂ, ਸੀਤਲ ਦਾ ਛੋਟਾ ਭਰਾ ਸੀ ਭਾ ਉੱਥੇ। ਅੱਛਾ। ਤੇ ਉਹਨਾਂ ਦੀ ਗੱਡੀਆਂ ਸੀ। ਫਿਰ ਮੈਂ ਵੀ ਉੱਥੇ ਚਲਾ ਗਿਆ ਜਦੋਂ, ਤੇ ਫਿਰ ਉੱਥੇ ਬਾਬਾ ਜੀ ਦੀ ਕਿਰਪਾ ਨਾਲ, ਤੇ ਇੱਕ ਸਰਦਾਰ ਸੀ ਤੁਹਾਡੇ ਵਾਂਗੂ, ਉਹ ਕਹਿੰਦਾ ਟੈਕਸੀ ਲੈ ਲਾ। ਮੈਂ ਕਿਹਾ ਮੇਰੇ ਕੋਲੇ ਕੀ ਹੈ ਟੈਕਸੀ, ਮੈਂ ਕਾਹਦੇ ਨਾਲ ਲੈਣੀ ਹੈ? ਤੇ ਉਹ ਕਹਿੰਦਾ ਟੈਕਸੀ ਲੈ ਕੇ ਤਾਂ ਮੈਂ ਦੇਣੀ ਹੈ। ਉਹਨੇ, ਮੈਂ 5 ਰੁਪਈਏ ਸੀ ਮੇਰੇ ਕੋਲੇ, ਤੇ ਉਹਨੇ ਟੈਕਸੀ ਮੈਨੂੰ 12,000 ਦੀ ਵੈਕਟਰ ਲੈ ਕੇ ਦੇ ਦਿੱਤੀ। ਅੱਛਾ। ਉਹ ਵੈਕਟਰ ਦੇ ਭਈਆ ਡਰਾਈਵਰ ਰੱਖਿਆ ਸੀਗਾ, ਸਾਲ ਦੇ ਵਿੱਚ ਹੀ ਪੈਸੇ ਲਹਿ ਗਏ। ਅੱਛਾ। ਫਿਰ ਮੈਂ ਇੱਕ ਹੋਰ ਲੈ ਲਈ। ਅੱਛਾ। ਫਿਰ ਇੱਕ ਹੋਰ ਲੈ ਲਈ, ਤਿੰਨ ਬਣ ਗਿਆ। 65 ਤੋਂ ਲੈ ਕੇ 65 ਤੋਂ ਲੈ ਕੇ 96 ਤੀਕਰ ਫਿਰ ਮੈਂ ਕਲਕੱਤੇ ਹੀ ਰਿਹਾ।
ਅੱਛਾ, ਕਲਕੱਤੇ।
ਹਾਂ, ਉੱਥੇ ਮੈਂ ਗੱਡੀਆਂ ਪਾਈਆਂ ਸੀ, ਤਿੰਨੇ ਡਰਾਈਵਰ ਰੱਖੇ ਸੀ, ਸਵੇਰੇ ਛੱਡ ਦੇਣੇ ਤੇ ਮੁੜ ਕੇ ਮੈਂ PCO ਲਵਾ ਲਿਆ।
ਇਹ ਫਿਰ ਇੱਕ ਟੈਕਸੀ ਦੇ ਕਿੰਨੇ ਕੁ
ਉਦੋਂ 30 ਡਾਲਰ, ਉਹ 30 ਰੁਪਈਏ।
ਇੱਕ ਦਿਨ ਦੇ?
ਹਾਂ, ਇੱਕ ਟਾਈਮ ਦਿਹਾੜੀ ਦੇ 30 ਮਿਲਦੇ ਹੁੰਦੇ ਸੀ, ਜੇ 10 ਕੁ ਰੁਪਈਏ ਡਰਾਈਵਰ ਨੂੰ ਬਚ ਜਾਂਦੇ ਸੀਗੇ।
ਅੱਛਾ ਜੀ।
ਤੇਲ ਡਰਾਈਵਰ ਦਾ ਹੁੰਦਾ ਸੀਗਾ। ਤੇ ਉਹ ਬਾਬਾ ਜੀ ਦੀ ਕਿਰਪਾ ਨਾਲ ਵੱਧ ਗੱਡੀਆਂ ਦੇ ਪੈਸੇ ਪੂਸੇ ਵਹਿੰਦੇ ਗਏ, ਲਹਿ ਗਏ। ਫਿਰ ਸੀਤਲ ਆ ਗਏ ਇੱਥੇ ਅਮਰੀਕਾ 'ਚ।
ਹਾਂ, ਇੱਥੇ ਆ।
ਹਾਂ, ਫਿਰ ਇੱਥੋਂ ਇਹ ਫੋਨ ਤੇ ਇੱਕ ਚਿੱਠੀਆਂ ਪਾਉਣ ਲੱਗ ਪਏ ਵੀ ਤੂੰ ਆ ਜਾ ਇੱਥੇ। ਮੈਂ ਕਿਹਾ ਵੀ ਮੈਂ ਨਹੀਂ ਆਉਣਾ, ਕਿ ਗੱਡੀਆਂ ਵੇਚ ਕੇ ਮੈਂ ਕਿਹਾ ਇੱਥੇ ਮੌਜਾਂ ਕਰਦੇ ਆ। ਪਰ ਜਦੋਂ ਉਹਨੇ ਜ਼ਿਆਦਾ ਜ਼ੋਰ ਹੈਂ?
ਉੱਥੇ ਫਿਰ ਘਰ ਲਿਆ ਸੀਗਾ? ਘਰ ਲਿਆ ਸੀ?
ਨਹੀਂ, ਉੱਥੇ ਕਿਰਾਏ ਤੇ ਸੀ।
ਅੱਛਾ, ਕਿਰਾਏ।
ਹਾਂ, ਤੇ ਉੱਥੋਂ ਫਿਰ ਇਹਨਾਂ ਨੇ ਇੱਥੋਂ ਪੇਪਰ ਭੇਜਤੇ ਨਾਨਕਸਰ ਆਪਣੇ ਜਗਰਾਵਾਂ ਕੋਲੇ। ਇੱਥੇ ਮੈਨੂੰ ਕਹਿੰਦੇ ਤੁਹਾਡੇ ਪੇਪਰ ਭੇਜਤੇ ਆ ਜਗਰਾਵੀਂ, ਤੇ ਜਾ ਕੇ ਲੈ ਕੇ ਆ ਜਾ।
ਜਦੋਂ ਸਾਡੇ ਪਿੰਡ ਗਏ ਬਾਬਾ ਜੀ, ਉਦੋਂ ਤੁਹਾਨੂੰ ਪਤਾ?
ਹਾਂ। ਮੈਨੂੰ ਨਹੀਂ।
ਮਸੀਤਾਂ?
ਹਾਂ, ਉਹਦਾ ਨਹੀਂ ਪਤਾ।
ਇਹ ਮੋਗੇ ਤੋਂ ਬਾਅਦ ਗਏ ਸੀ।
ਹਾਂ, ਤੇ ਮੁੜ ਕੇ ਫਿਰ ਦਿੱਲੀ ਗਏ, ਦਿੱਲੀ ਉਹਨਾਂ ਨੇ ਫਟਾਫਟ ਲਾਤੇ, ਵੀਜ਼ੇ ਲਾਤੇ। ਤੇ ਮੁੜ ਕੇ ਗੱਡੀਆਂ ਵੇਚ ਕੇ ਫਿਰ ਇੱਥੇ ਆਏ। ਹੁਣ 29 ਸਾਲ ਇੱਥੇ ਹੋ ਗਏ, 30 ਸਾਲ ਕਲਕੱਤੇ ਲਾਏ, 10 ਸਾਲ ਬਾਬਾ ਜੀ ਕੋਲ।
ਹਾਂ, ਸਾਰੀ ਜ਼ਿੰਦਗੀ ਬੜੇ ਤੁਸੀਂ ਬੜੇ ਭਾਗਾਂ ਵਾਲੇ ਹੋ।
ਫਿਰ ਦੇਖੋ, ਬਾਬਾ ਜੀ ਦੀ ਕਿਰਪਾ ਦੇ ਨਾਲ ਜਿਵੇਂ ਜਿਵੇਂ ਟਾਈਮ ਗਾਂਹ ਆਉਂਦਾ ਨਾ, ਉਹਨੂੰ ਵਧੀਆ ਵਧੀਆ ਆਪੇ ਹੀ ਹੋਈ ਜਾਂਦਾ। ਜੇ ਹੁਣ ਮੈਂ ਕਲਕੱਤੇ ਵੀ ਰਹਿੰਦਾ ਤਾਂ ਜਿਵੇਂ ਹੁਣ ਇੰਨਾ ਸੀ, ਉੱਥੇ ਨਹੀਂ ਇੰਨਾ ਹੋਣੀ ਸੀ ਵਰਤ। ਉਹ ਬਾਬਾ ਜੀ ਬਚਨਾਂ ਦਾ ਸਦਕਾ ਹੀ ਇੱਥੇ ਮੌਜਾਂ ਕਰ। ਇੱਥੇ ਹੁਣ ਮੈਨੂੰ ਕੋਈ, ਮੈਂ ਕਿਹੜਾ ਕੋਈ ਕੰਮ ਨਹੀਂ ਕੀਤਾ, ਕੋਈ ਲੈਣਾ ਨਹੀਂ ਦੇਣਾ, 1600 ਪਹਿਲੀ ਤਰੀਕ ਨੂੰ ਆ ਜਾਂਦਾ।
$1600 ਤੁਹਾਨੂੰ ਪਹਿਲੀ ਤਰੀਕ ਨੂੰ ਮਿਲ ਜਾਂਦਾ ਹੈ।
ਹਾਂਜੀ।
ਇਹਦਾ ਕਿਰਾਇਆ ਕਿੰਨਾ ਹੈ ਇਸ?
1400।
ਹੈਂ?
1400।
1400। ਹਾਂਜੀ। ਤੇ ਖਾਣਾ ਪੀਣਾ?
ਸਾਰਾ ਕੁਝ ਇੱਥੇ, ਤਿੰਨੇ ਟਾਈਮ ਖਾਣਾ ਪੀਣਾ, ਕੱਪੜੇ ਇਹ ਧੋਂਦੇ ਆ।
ਹਾਂ ਹਾਂ।
ਤੇ ਕਮਰਾ ਸਾਫ਼ ਇਹਨਾਂ ਨੇ ਕਰਨਾ। ਅੱਛਾ। ਕੋਈ ਦਵਾਈਆਂ ਟਾਈਮ ਨਾਲ ਇਹਨਾਂ ਨੇ ਦੇਣੀਆਂ।
ਅੱਛਾ।
ਕੋਈ ਮਾੜੀ ਮੋਟੀ ਮੈਨੂੰ ਕੋਈ ਵੀ ਤਕਲੀਫ ਹੈ, ਉਦੋਂ ਹੀ ਇਹਨਾਂ ਨੇ ਐਂਬੂਲੈਂਸ ਨੂੰ ਟੈਲੀਫੋਨ, ਐਂਬੂਲੈਂਸ ਆ ਜਾਂਦੀ 5 ਮਿੰਟ।
ਵਾਹ ਵਾਹ।
ਫਿਰ ਤਾਂ ਵਧੀਆ, ਫਿਰ ਤਾਂ ਹੋਰ ਕੀ ਚਾਹੀਦਾ।
ਨਹੀਂ,
ਮਤਲਬ ਇੱਥੇ ਮੈਨੂੰ ਕੋਈ ਤਕਲੀਫ ਨਹੀਂ ਹੈ ਇੱਧਰ।
ਹਾਂ, ਹਾਂ, ਹਾਂ। ਪੂਰਾ ਤੇ ਰਿਹਾਇਸ਼ ਬਹੁਤ ਵਧੀਆ।
ਹਾਂਜੀ।
ਇਹ ਭਾਈ ਸਾਹਿਬ ਹੋਰਾਂ ਦਾ, ਭਾਈ ਸੁਰਜੀਤ ਸਿੰਘ ਹੋਰਾਂ ਦਾ ਇਹ ਪੂਰਾ ਬੈੱਡਰੂਮ ਹੈ। ਇੱਕ ਮਿੰਟ। ਆਹ ਸਾਰਾ ਕਮਰਾ ਹੈ, ਆਹ ਟੀਵੀ ਲਾਇਆ ਹੋਇਆ। ਇੱਥੇ ਬਾਬਾ ਜੀ ਦੀਆਂ ਪੂਰੀਆਂ ਵੀਡੀਓ ਦੇਖਦੇ ਰਹਿੰਦੇ ਨੇ, ਆਪਣਾ ਟਾਈਮ ਪਾਸ ਕਰਦੇ ਨੇ। ਆਹ ਪੂਰਾ ਟੇਬਲ ਰੱਖਿਆ ਹੋਇਆ, ਪੂਰਾ ਖਾਣਾ ਪੀਣਾ ਇਹਨਾਂ ਦਾ ਇੱਥੇ ਬਿਲਕੁਲ ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਸੋ ਇਸ ਤਰ੍ਹਾਂ ਕਰਕੇ ਆਹ ਇਹਨਾਂ ਦਾ ਆਰਾਮ ਕਰਨ ਵਾਸਤੇ ਬੈੱਡ ਏ। ਆਹ ਇਹਨਾਂ ਕੋਲ ਆਪਣਾ ਗੱਡੀ ਏ ਜਿਹੜੀ ਚੱਲਦੀ ਹੈਗੀ ਬੈਟਰੀ ਤੇ, ਤੇ ਬੜਾ ਵਧੀਆ। ਚਲੋ, ਜਿੱਥੇ ਜਿੱਥੇ ਵੀ ਬਾਬਾ ਜੀ ਦੇ ਸੇਵਾਦਾਰ ਬੈਠੇ ਨੇ, ਜਿੱਥੇ ਜਿੱਥੇ ਬੈਠੇ ਨੇ, ਉਹ ਮੌਜਾਂ ਲੈ ਰਹੇ ਨੇ, ਭਾਵੇਂ ਜਿਸ ਤਰ੍ਹਾਂ ਵੀ ਹੈਗੇ ਨੇ ਭਾਈ ਸੁਰਜੀਤ ਸਿੰਘ ਹੋਰੀਂ। ਤੋ ਇਹਨਾਂ ਦਾ ਰਹਿਣਾ ਬਹਿਣਾ ਬਹੁਤ ਵਧੀਆ ਹੈ। ਇੱਥੋਂ ਦੀ ਜਿਹੜੀ ਗੌਰਮੈਂਟ ਹੈ, ਅਮਰੀਕਾ ਦੀ ਗੌਰਮੈਂਟ, ਇੱਥੇ ਹਰ ਤਰ੍ਹਾਂ ਦੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਜਿਵੇਂ ਕਿ ਇਹਨਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਇਹਨਾਂ ਦੀ 1600 ਡਾਲਰ ਇਹਨਾਂ ਨੂੰ ਪੈਨਸ਼ਨ ਮਿਲ ਰਹੀ ਹੈ, ਉਹਦੇ ਵਿੱਚੋਂ ਹੀ ਕਿਰਾਇਆ ਮਿਲਦਾ ਤੇ ਬਾਕੀ ਖਾਣਾ ਪੀਣਾ ਫ੍ਰੀ, ਜਿੱਥੇ ਮਰਜ਼ੀ ਜਾਣ ਫ੍ਰੀ। ਤੋ ਇਸ ਕਰਕੇ ਇਹ ਬਾਬਾ ਜੀ ਦੀਆਂ ਕੀਤੀਆਂ ਹੋਈਆਂ ਸੇਵਾਵਾਂ, ਇਹ ਅੱਜ ਅਸੀਂ ਉਹਨਾਂ ਦਾ ਆਨੰਦ ਮਾਣ ਰਹੇ ਹਾਂ। ਸੋ ਇਸ ਕਰਕੇ ਭਾਈ ਸੁਰਜੀਤ ਸਿੰਘ ਜੀ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਬੜੇ ਵਧੀਆ ਸੁਭਾਅ ਦੇ ਮਾਲਕ ਨੇ, ਬਹੁਤ ਚੰਗੇ ਨੇ ਤੇ ਧੰਨ ਧੰਨ ਬਾਬਾ ਈਸ਼ਰ ਸਿੰਘ ਨਾਨਕਸਰ ਕਲੇਰਾਂ ਵਾਲੇ, ਉਹਨਾਂ ਦੇ ਚਰਨਾਂ ਵਿੱਚ ਰਹਿ ਕੇ ਵੀ ਇਹਨਾਂ ਨੇ ਬੜੀਆਂ ਮੌਜਾਂ ਮਾਣੀਆਂ ਨੇ। ਉਹਨਾਂ ਪੁਰਾਣੇ ਸੇਵਾਦਾਰਾਂ ਚੋਂ, ਪੁਰਾਣੇ ਵਿਹੰਗਮਾਂ ਦੇ ਵਿੱਚੋਂ ਇਹ ਨੇ। ਕੁਝ ਸਰੀਰ ਹੋਰ ਨਜ਼ਰ ਆਉਂਦੇ ਨੇ, ਜਿਵੇਂ ਕਿ ਇਸ ਟਾਈਮ ਸਾਡੇ ਸਤਿਕਾਰਯੋਗ ਧੰਨ ਧੰਨ ਪਿਆਰੇ ਬਾਬਾ ਗੁਰਦੇਵ ਸਿੰਘ ਜੀ ਸਮਾਧ ਵਾਲੇ ਤੇ ਹੋਰ ਧੰਨ ਧੰਨ ਬਾਬਾ ਅਮਰ ਸਿੰਘ ਜੀ ਬਰੁੰਡੀ ਵਾਲੇ ਤੇ ਹੋਰ ਤੁਹਾਡੀ ਨਿਗਾਹ 'ਚ
ਦੋ ਤਿੰਨ ਜਣੇ ਹੀ ਆ।
ਬਸ, ਬਸ, ਬਸ।
ਹਾਂ, ਗੇਜਾ ਸਿੰਘ ਸੀ, ਉਹ ਵੀ ਚਲਾ ਗਿਆ।
ਬਾਬਾ ਗੇਜਾ ਸਿੰਘ ਜੀ, ਉਹ ਵੀ ਦਰਗਾਹ ਨੂੰ ਚਲੇ ਗਏ ਨੇ। ਇਸੇ ਤਰ੍ਹਾਂ ਹੀ ਜੀ, ਇਸੇ ਤਰ੍ਹਾਂ ਦੁਨੀਆ ਦੇ ਵਿੱਚ, ਸੰਸਾਰ ਵਿੱਚ ਜੀਵ ਆਉਂਦਾ ਹੈ, ਸਮੇਂ ਸਿਰ ਆ ਕੇ ਤੇ ਸਮੇਂ ਸਿਰ ਉਹ ਨਿਰੰਕਾਰ ਦੇ ਚਰਨਾਂ ਵਿੱਚ ਚਲਾ ਜਾਂਦਾ। ਚਲ ਚਲ ਗਈਆਂ ਪੰਖੀਆਂ,
ਜਿਨ੍ਹਾਂ ਵਸਾਏ ਤਨ।
ਜਿਨ੍ਹਾਂ ਵਸਾਏ ਤਨ। ਸੋ ਇਸ ਕਰਕੇ ਅੱਜ ਤੁਹਾਡੇ ਨਾਲ ਰੂਬਰੂ ਕਰਾਏ ਨੇ ਭਾਈ ਸੁਰਜੀਤ ਸਿੰਘ ਜੀ, ਉਹ ਨਾਨਕਸਰ ਰਹਿੰਦੇ ਰਹੇ ਨੇ ਤੇ ਹੁਣ ਵੀ ਬਾਬਾ ਜੀ ਨੇ ਇਹਨਾਂ ਦੀ ਬਖਸ਼ਿਸ਼ ਹੈ, ਕਿਰਪਾ ਹੈ।
ਤੁਸੀਂ ਬੜੇ ਭਾਗਾਂ ਵਾਲੇ, ਮਹਾਰਾਜ ਚੜ੍ਹਦੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।